ਨਾ ਇੱਕ ਤਾਂ ਮੈਡੀਕਲ ਕਾਲਜ ਕਮਿਊਨਿਟੀ ਮੈਡੀਕਲ ਕਾਲਜ ਆਰਥ ਸਕਾਦਰ ਦੇ ਸਹਾਇਗਨਾਂ 60 40 ਦੀ ਰਿਸ਼ਵਤ ਉਹ ਤਿਆਰ ਹੋ ਰਿਹਾ ਫੌਜ ਤੋਂ ਜ਼ਮੀਨ ਲੈ ਲਈ ਅਸੀਂ ਉਹਨਾਂ ਨੂੰ ਅਸੀਂ ਮਤਲਬ ਬਦਲਾ ਲਈ ਉਹਨਾਂ ਨਾਲ ਜ਼ਮੀਨ ਤੇ ਉਸ ਤੋਂ ਬਾਅਦ ਕੁੜੀਆਂ ਦਾ ਕਾਲਜ ਤਿਆਰ ਹੋ ਗਿਆ ਸੈਨੀਅਰ ਸਕੂਲ ਵੀ ਸੀਨੀਅਰ ਸਕੰਡਰੀ ਸਕੂਲ 14 ਤੇ ਉਹ ਵੀ ਮਿਲਣਾ ਚਾਹੀ ਪਊਗਾ ਹਾਂ ਜੀ ਹੁਣ ਬਸ ਰਿਕਵਰੀ ਕਰਨਾ ਰੱਖਾ ਅਗਲੇ ਅਗਲੇ ਸਪੈਨਸ ਤੇ ਮਲੇ ਕੋੜਲੇ ਦੀਆਂ ਪਿੰਡਾਂ ਦੀਆਂ ਸੜਕਾਂ ਮੰਡੀਆਂ ਖੇਡਾਂ ਦੇ ਮੈਦਾਨ ਸੀਵਰੇਜ ਦਾ ਮੇਰੇ ਕੋਲ ਇਹਦਾ ਕੰਮ ਇਹ ਸਾਰੇ 150 ਕਰੋੜ ਰੁਪਏ ਦਾ ਜਿਹੜਾ ਸਾਡਾ ਪ੍ਰੋਜੈਕਟ ਹੈ ਜਿਹੇ ਤਸੀਲ ਕੰਪਲੈਕਸ ਹੈ ਨਵਾਂ ਅਮਨਗੜ ਦਾ ਤਸੀਲ ਕੰਪਲੈਕਸ ਪੇ ਸਬਤ ਸਬਤ ਤਸੀਲ ਜੋੜੇਪੁਰ ਵਾਲੀ ਜਿਹੜੀ ਸੜਕ ਹੈ ਅੱਨੇ ਤੱਕ ਉਹ ਪੋਲ ਵੀ ਪੋਲ ਵੀ ਹੁਣ ਬਹੁਤ ਪੁਰਾਣਾ ਹੋ ਗਿਆ ਉਹਦਾ ਤਾਂ ਵੀ ਨਕਸ਼ੇ ਬਣ ਗਏ ਨੇ ਤੇ ਸੁਮਲੇ ਕੋੜਲੇ ਨੂੰ ਚਮਕਾ ਦੇਾਂਗੇ ਆਹ ਤੇ ਮਲੇਰਪੁਰ ਲਈ ਹੀਵਾ ਮੁਸਲਮਾਨ ਲਈ ਹੈ ਲੇਕਿਨ ਮਲੇਰਪੁਰ ਲਈ ਹੀਵਾ ਨਹੀਂ ਹੋ ਰਿਹਾ ਤਹਿਸੀਲ ਵੱਲੋਂ ਤਹਿਸੀਲਦਾਰ ਕਰ ਦੇਣੀ ਅੱਛਾ ਬੰਦ ਹੋ ਗਿਆ ਕਾਂਗਰਸ ਨਹੀਂ ਬੰਦ ਹੋਇਆ ਕਾਂਗਰਸ ਨਹੀਂ ਬੰਦ ਹੋਇਆ ਦਾ ਪਰ ਆਪਣੇ ਚੱਲਦਾ ਵਾ ਹੁਣ ਫੇਰ ਬੰਦ ਹੈ ਪਹਿਲਾਂ ਕਾਂਗਰਸ ਨੇ ਬੰਦ ਕਰਿਆ ਸੀ ਮੈਂ ਗੱਲ ਕਰ ਮੈਂ ਗੱਲ ਥੈਂਕ ਯੂ ਆਹ ਇੱਕ ਜਿਹੜਾ ਮਿੰਦੀ ਪਸਾ ਲਈ ਤੁਸੀਂ ਐਲਾਨ ਕੀਤਾ ਜਿਹੜੇ ਪਹਿਲਾਂ ਫਾਰਮੈਟ ਲੋਕਾਂ ਨੇ ਵੀ ਨਹੀਂ ਫਿਰ ਉਹ ਨਹੀਂ ਡਾਊਨ ਨਹੀਂ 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 ਕੋਈ ਨਹੀਂ बस ਪਿੰਡ ਤਾਂ ਖਾਲੀ ਪੈ ਨੇ ਮਿਨੀ ਬੱਸਾਂ ਬਲੋ ਚੱਲ ਹੀ ਨਹੀਂ ਰਹੀਆਂ ਜੀ ਕੋਈ ਹੈ ਨਹੀਂ बस ਸਰ ਪਿੰਡਾਂ ਦਾ ਤਾਂ ਤੋੜ ਹੀ ਦਿੱਤਾ ਹੈ ਬਸਾਨਾ ਸਿਸਟਮ ਸੋ 30 ਕਿਲੋਮੀਟਰ ਦਾ ਜਿਹੜਾ ਰੂਟ ਬਣੂਗਾ ਜਿਹਦੇ ਵਿੱਚ ਇੱਕ ਮਿਊਨਿਸਪਲ ਕਮੇਟੀ ਵੀ ਆ ਸਕਦੀ ਹੈ ਤੇ ਇੱਕ ਨੈਟਰ ਕੌਂਸਲ ਵੀ ਆ ਸਕਦੀ ਹੈ 30 ਕਿਲੋਮੀਟਰ ਦਾ ਰੂਟ ਬਣੂਗਾ ਤੇ ਉਹ ਉਹ ਅਸੀਂ ਜਾਰੀ ਕਰਾਂਗੇ ਟ੍ਰਾਂਸਪੋਰਟ ਵਿਭਾਗ ਮੰਡਲ ਕਪੜਾ ਰਹੇ ਆਂ ਤੇ ਕੋਈ ਉਹਦੇ ਚ ਸਪਾਰਸ਼ ਨਹੀਂ ਕੋਈ ਉਹਦੇ ਚ ਪੈਸਾ ਨਹੀਂ ਲੱਗਦਾ ਜਹਾਂਗੀਰ ਤੋਂ ਜੋੜੇਪੁਰ ਤੱਕ ਰੋਡ ਪਹਿਲਾਂ ਨਹਿਰ ਦੀ ਪਟੜੀ ਤੇ ਬਣੀ ਗਈ ਸੀ ਉਹ ਕੋ ਮਤਲਬ ਨਹਿਰ ਦੀ ਜਦੋਂ ਉਹ ਪਟੜੀ ਪੱਕੀ ਜੀ ਬਣ ਨਹਿਰ ਪੱਕੀ ਉਸ ਤੋਂ ਬਾਅਦ ਉਹ ਖਤਮ ਹੋ ਗਈ ਉਹ ਵੀ ਲੋਕਾਂ ਦੀ ਜਹਾਂਗੀਰ ਤੋਂ ਜਹਾਂਗੀਰ ਤੋਂ ਜੋੜੇਪੁਰਾਂ ਤੱਕ ਨਹਿਰ ਹੈ ਜਿਹੜੀ ਇਹਦੇ ਤੇ ਸੜਕ ਬਣੀ ਹੋਈ ਸੀ ਪਹਿਲਾਂ ਜੀ ਉਹ ਜਦੋਂ ਸੜਕ ਤੇ ਉਹ ਨਹਿਰ ਪੱਕੀ ਕੀਤੀ ਉਹ ਖਤਮ ਹੋ ਗਈ ਜੀ ਉਹ ਵੀ ਲੋਕਾਂ ਦੀ ਮੰਗ ਆ ਵੀ ਬਣਣੀ ਚਾਹੀਦੀ ਹੈ ਸੜਕਾਂ ਦਾ ਸਾਰੇ ਪੰਜਾਬ ਦੇ ਵਿੱਚ ਹੀ ਅਸੀਂ ਹੁਣ ਇੱਕ ਸਿੰਗਲ ਸੜਕ ਵੀ ਜਿਹੜੀ ਉਹ ਛੱਡਾਂਗੇ ਨਹੀਂ ਬਲਕਿ ਠਾਣਾ ਠਾਣਾ ਫੁੱਟੀਆਂ ਵੀ ਕਰਾਂਗੇ ਬਹੁਤ ਸਾਰੇ ਪਿੰਡਾਂ 'ਚ ਫਿਰਨੀਆਂ ਵੀ ਜਿਹੜੀਆਂ ਕੱਚੀਆਂ ਨਹੀਂ ਛੱਡਣੀਆਂ ਸੀ ਪਿੰਡਾਂ ਦੀਆਂ ਟੋਬਿਆਂ ਦਾ ਕੰਮ ਚੱਲੂਗਾ ਟੋਬਿਆਂ ਦੀ ਸਫਾਈ ਹੋਊਗੀ ਔਰ ਮੈਰੀ ਪਾਣੀ ਦਾ ਬਹੁਤ ਜ਼ਿਆਦਾ ਤੁਨ ਤੁਨੂ ਵੀ ਲੋਕ ਕਹਿੰਦੇ ਹੋਣੇ ਪਿੰਡਾਂ 'ਚ ਜਿੱਥੇ 40 40 ਸਾਲ ਬਾਅਦ ਮੈਰੀ ਪਾਣੀ ਜਿਹੜਾ ਉਹ ਪਹੁੰਚਿਆ ਅੱਸੀਆਂ ਜਾਂ ਥੱਲੇ ਪਾਈਪ ਦੱਬ ਕੇ ਸੋ ਸਾਡੇ ਵੱਲੋਂ ਕੋਈ ਕਮੀ ਨਹੀਂ ਰਹੂਗੀ ਕਿ ਪੰਜਾਬ ਜਿਹੜਾ ਉਹਨੂੰ ਨੰਬਰ 1 ਸੂਬਾ ਬਣਾਈਏ ਮੇਰੇ ਉਹਦਾ ਸਾਰਾ ਫਾਰਮੈਲਟੀ ਜਿਹੜੀ ਹੋ ਗਈ ਹੈ ਕਿ ਕੋਕ ਮੇਰੇ ਕਾਲਜ ਦੇ ਵਿੱਚ ਕਲੋਜ਼ ਹੈ ਕਿ ਹਸਪੀਟਲ ਵੀ ਅਪਰੇਟ ਕਰਨਾ ਪੈਂਦਾ ਸੋ 200 ਬੈੱਡ ਦਾ ਹਸਪੀਟਲ ਹੈ 100 ਬੈੱਡ 100 ਜਿਹੜੀ ਸੀਟ ਹੈ ਉਹ ਐਮਬੀਬੀਐਸ ਦੀ ਅਯੁੱਧ ਨਾਸ਼ਾ ਲੈ ਕੇ ਅੱਜ ਦੁਆ ਕੀਤੀ ਆ ਲੋਕਾਂ ਨੇ ਜੀ ਬੜਾ ਵਧੀਆ ਬੜਾ ਮੈਨੂੰ ਅੱਛਾ ਲੱਗਿਆ ਜੀ ਇੱਥੇ ਦੁਆ ਕੀਤੀ ਹੈ ਕਿ ਆਓ ਆਪ ਸਾਰੇ ਲੜਕੇ ਜਿਹੜਾ ਪੰਜਾਬ ਨੂੰ ਨਸ਼ਾ ਮੁਕਤ ਕਰੀਏ ਔਰ ਜਦੋਂ ਲੋਕ ਨਾਲ ਲੱਗੇ ਲੋਕ ਲਹਿਰ ਬਣ ਗਈ ਉਦੋਂ ਕੋਈ ਵੀ ਅਸੀ ਅਡਿਕਸ਼ਨ ਨਹੀਂ ਹੁੰਦੀ ਜਿਹੜੀ ਜਿਹੜੀ ਹਟ ਸਕੇ ਸੋ ਲੋਕ ਪਿੰਨਾਂ ਦੇ ਲੋਕ ਜਿਹੜੇ ਪੰਚਾਇਤ ਪੰਚਾਇਤਾਂ ਪਿੰਡਾਂ ਦੀਆਂ ਉਮਤੇ ਪਾ ਲਈ ਮਲੇ ਕੁਲ ਦੇ ਲੱਕ ਦੇ 40 40 ਪਿੰਡਾਂ ਨੇ ਵੀ ਸੰਦੌਰ ਦੇ ਅਲੱਗ-ਅਲੱਗ ਪਿੰਡਾਂ ਨੇ ਤੇ ਉਹ ਕਿ ਅਸੀਂ ਸਾਥ ਦੇਵਾਂਗੇ ਹੈਨਾ ਹਾਜੀ ਮੈਨੂੰ ਅੱਜ ਅੱਜ ਮਿਲ ਗਿਆ ਵੈਸੇ ਸਾਡੇ ਐਮਪੀ ਸਾਹਿਬ ਵੀ ਖੜੇ ਨੇ ਅਸੀਂ ਵੀ ਇੱਥੋਂ ਬਿਹਾਨ ਸਭਾ ਜੀ ਵਿਰੋਧ ਕਰਾਂਗੇ ਉੱਥੇ ਸਾਡੇ ਐਮਪੀ ਸਾਹਿਬ ਇਸ ਗੱਲ ਦਾ ਬੋਲਦੇ ਨੇ